ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਤੁਹਾਡੇ ਗਾੜੀ ਸੱਜਣੋ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਲਾਂਭੇ ਵਾਲੀ ਗੱਲ ਨਾ ਰਵੇ। ਜੇ ਕੋਈ ਭੈਣ ਭਰਾ ਦੂਰ ਬੈਠਾ ਏ, ਉਹ ਵੀਡੀਓ ਕਾਲ ਤੇ ਆਨਲਾਈਨ ਵੀ ਚਵਾਈ ਕਰ ਸਕਦਾ ਹੈ। ਤੇ ਜੇ ਕੋਈ ਪਸ਼ੂ ਜਿਹੜਾ ਗੱਭਣ ਨੂੰ ਖਰੀਦਦਾਰੀ ਕਰਦਾ, ਗੱਭਣ ਦੀ, ਉਹ ਟਿੱਪ ਕੇ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ। ਸੱਜਣੋ, ਅੱਜ ਪਹੁੰਚੇ ਆ ਪਿੰਡ ਕਲਸ ਤੇ ਨੇੜੇ ਰਹਿ ਗਿਆ ਖੇਮਕਰਨ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਬਾਈ ਮੇਹਰ ਕੋਲ ਸੱਜਣੋ ਪਹੁੰਚੇ ਆ। ਨੀਲੀ ਰਾਵੀ ਸੱਜਣੋ ਤੇ ਜਰਸੀ ਇੱਕ ਮੋਹਰਾ ਦੀ, ਤੇ ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲ।
ਹੋਰ ਬਾਈ ਜੀ ਵਧੀਆ, ਚੜ੍ਹਦੀ ਕਲਾ, ਠੀਕ ਆ। ਹਾਂਜੀ।
ਚੜ੍ਹਦੀ ਕਲਾ ਵਾ। ਹਾਂਜੀ, ਆ ਚੜ੍ਹਦੀ ਕਲਾ ਚਾਹੀਦੀ ਹੈ। ਐਡਰੈਸ ਆਪਣਾ ਹੈਗਾ ਜੀ ਪਿੰਡ ਕਲਸ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਨੰਬਰ ਆਪਣਾ ਹੈਗਾ ਜੀ 7347433992, 7347433992। ਸਟਾਰਟਿੰਗ ਸੰਧੂ ਸਾਹਿਬ ਚੱਲ ਇਹਦੇ ਤੋਂ ਪਹਿਲਾਂ ਕਰ ਲੈਂਦੇ। ਇਹ ਹੈਗੀ ਜੀ ਸੰਧੂ ਸਾਹਿਬ ਦੂਜਾ ਸੂਆ ਝੋਟੀ। ਇਹਦੇ ਥੱਲੇ ਸੀ 10 ਕਿਲੋ ਦੁੱਧ। ਇਹ ਨਾ ਮਾਰ ਰਿਹਾ ਖੁੱਲਾ ਘਰ ਚੋਂ ਆਈ, ਇਹਨੇ ਜੀ ਨਹੀਂ ਲਾਇਆ। 10 ਕਿਲੋ ਆਪਾਂ ਚੋ ਕੇ ਲਿਆਂਦੀ ਸੀ, ਇੱਥੇ ਆ ਕੇ ਆ ਗਈ 8 ਤੇ। ਇਹਨੂੰ ਹੁਣ ਵਰਚਾ ਵਰਚੂ ਕਿ ਹੁਣ ਇਹਨੇ ਜੀ ਲਾਇਆ ਵਾ, ਹੁਣ 9 ਕਿਲੋ ਤੇ ਆ ਗਈ ਆ। ਇਹ ਦੁੱਧ ਵੱਧ ਗਈ ਇੱਕ ਦੋ ਦਿਨਾਂ ਦੇ ਵਿੱਚ। ਅਜੇ ਆ ਇਹਦਾ ਬੱਚਾ ਜੀ, ਕਮ ਸੋ ਕਮ ਹਫ਼ਤੇ ਦਾ ਹੋਊਗਾ ਵੱਧ ਤੋਂ ਵੱਧ। ਇਹ ਦੁੱਧ 11-12 ਕਿਲੋ ਦਿੱਤੀ ਜਾਊ, ਚਲੋ ਜ਼ਿਆਦਾ ਤਾਂ ਨਹੀਂ ਜੀ। ਦੇਖੋ ਐ ਕਾਗਜ਼ ਦੀ ਛਿੱਲ ਲੈ ਛਿੱਲ ਵਰਗੀ ਚਮੜੀ ਐ ਪਤਲੀ। ਤੇ ਹੁਣ ਆਪਾਂ ਇਹਦੀ ਤੁਹਾਨੂੰ ਤੋਰ ਤਾਰ ਚੈੱਕ ਕਰਾ ਦਿੰਨੇ ਆ। ਓ ਵਾਹਿਗੁਰੂ, ਆ ਜਾ ਵੀ ਕਰਮਾਂ ਵਾਲੀ। ਏ ਕਰਮਾਂ ਵਾਲੀ ਵੀ ਆ। ਲੰਮੀ ਤੋਰ ਦਈਏ। ਆ ਕਰਮਾਂ ਆ ਕੇ ਮਿੰਟੋ ਮਿੰਟੀ ਛੇਤੀ ਆ। ਇਹ ਨਹੀਂ ਕਿਤੇ ਗਏ ਸੰਧੂ ਸਾਹਿਬ ਲੇਟ ਹੋ ਗਏ। ਉਹ ਤੁਹਾਡਾ ਵੀ ਸਬੱਬ ਚਲੋ ਜਿੱਦਾਂ ਬਣਿਆ। ਬਾਕੀ ਆ ਜੇ ਮਾੜੀ ਜਿਹੀ ਪਿੱਛੋਂ ਵੀ ਤੁਹਾਨੂੰ ਦਿਖਾ ਦਈਏ।
ਬਿਲਕੁਲ ਥਣ ਲੇਵੇ ਦੀ ਪੱਧਰੀ, ਬਾਕੀ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਬਿਲਕੁਲ ਚਵਾਈ ਓਕੇ, ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਆਪਦੀ ਤਸੱਲੀ ਕਰਕੇ ਤੇ ਫੇਰ ਲਵੇ। ਮੁੱਲ ਸੰਧੂ ਸਾਹਿਬ ਇਹਦਾ ਹੈਗਾ ਜੇ 85,000 ਰੁਪਇਆ ਮੁੱਲ ਕਰਦੇ ਆ। ਦੋ ਛੱਡ ਕੇ 83,000 ਦੀ ਇਹ ਦੇ ਦਿਆਂ। 1000 ਹੋਰ ਘੱਟ ਕਰ ਦਈਏ। ਚਲੋ 82 ਦੀ ਹੋ ਗਈ। 82 ਦੇ ਵਿੱਚੋਂ ਸੰਧੂ ਸਾਹਿਬ 200 ਰੁਪਇਆ ਛੋੜ ਹੋਊਗੀ। ਬਾਕੀ ਆਪਣੇ ਰੇਟ ਹੁੰਦੇ ਫਿਕਸ। ਇਹਦੇ ਵਿੱਚੋਂ ਨਾ ਕੋਈ ਭੈਣ ਭਰਾ ਕੇ ਸਿਰਫ 82 ਦੇ ਵਿੱਚੋਂ 200 ਰੁਪਇਆ ਛੋੜ ਹੋਊਗੀ। ਹੁਣ ਆ ਜਾਓ ਅੱਗੇ ਇਹਦੇ ਤੇ। ਇਹ ਵੀ ਦੂਜਾ ਹੀ ਸੂਆ ਜੇ। ਤੇ ਇਹ ਕੋਈ ਦਿਨ ਲੈਂਦੀ ਆ, ਕਮ ਸੇ ਕਮ 10 ਲੈ ਜੂਗੀ ਅਜੇ। ਅਜੇ ਕੋਈ ਪੁਲੇ ਪੜੇ ਨਹੀਂ, ਮਤਲਬ ਇਹਨੇ ਖਿੱਚੇ, ਕੋਈ ਗੱਲਬਾਤ ਨਹੀਂ ਗੀ। ਬਾਕੀ ਵੇਖੋ ਥੱਲੇ ਢਿੱਲਾਂ ਢੁੱਲਾਂ ਆ, ਪੂਰੀ ਬਣੇਗੀ ਜਦੋਂ ਮੱਝ ਆਪਦੇ ਆਪ ਧਾ ਤੇ ਆਈ ਹੈ ਕਰੇ। ਪੂਰੀ ਮੈਂਹ ਗਰੰਟੀ ਵਾਲੀ, ਪੂਰੀ ਗਰੰਟੀ ਨਾਲ ਮੈਂਹ ਲਈ। ਹਾਂ, ਫਿਰ ਇਹ ਨਹੀਂ ਪੂਰੀਆਂ ਦੋਵੇਂ ਮਹੀਂ ਵੱਡੀਆਂ, ਉਹ ਵੀ ਆ ਵੀ ਫੁੱਲ ਕੱਦ ਵਜਨ ਵਾਲੀ ਵੱਡੀ ਮੈਂਹ ਆ। ਓ ਵਾਹਿਗੁਰੂ। ਓਏ ਸੰਧੂ ਸਾਹਿਬ, ਥੋੜੀ ਨਾ ਛੇਤੀ ਆ ਸ਼ਾਰਟਕਟ ਮਾਰਨਾ ਪੈਣਾ। ਇਹ ਮੁੜ ਕੇ ਹਨੇਰੇ 'ਚ ਵੀਡੀਓ ਨਹੀਂ। ਇਹ ਕੈਮਰੇ ਤੋਂ ਥੋੜੀਆਂ ਸੰਧੂ ਡਰਦੀਆਂ। ਹਟ। ਮਾਰੀ। ਹਾਂ, ਹਾਂ। ਹਟ, ਹਟ। ਪਾਣੀ ਪੀਣਾ ਹੈ। ਉਹ ਮੁੰਡੇ ਨੂੰ ਆਖਿਆ, ਮੈਂ ਕਿਹਾ ਨਾਲ ਹੋ ਜਾ, ਬਸ ਉਹਨੇ ਪਾਣੀ ਪੀਣ ਤੇ ਟੱਕ ਰੱਖਿਆ। ਲਾ ਕੇ ਮੜੀ। ਆਹ ਡਰਦੀ ਕੈਮਰੇ ਤੋਂ ਨਾ, ਥੋੜੀ ਜਿਹੀ ਡਰਦੀ। ਇਹ ਲੇਖਾ ਜੋਖਾ। ਹਟਾ। ਬਾਕੀ ਆ ਪਿੱਛੋਂ ਦਿਖਾ ਦੇ ਮਾੜੀ ਜਿਹੀ। ਪੂਰੀਆਂ ਜੇ ਢਿੱਲਾਂ ਢੁੱਲਾਂ ਪਈਆਂ, 10 ਦਿਨਾਂ ਨੂੰ ਪੂਰੇ ਵੱਟ ਕੱਢ ਜੇਗੀ। ਹਲ ਫਰਾ। ਮੁੱਲ ਇਹਦਾ ਹੈਗਾ ਏ ਸੰਧੂ ਸਾਹਿਬ 95,000। ਇਹਦਾ ਵੀ ਆਪਾਂ ਘੜੀ ਮੁੜੀ ਕੀ ਆਖਣਾ, 3000 ਛੋੜ ਕਰਕੇ ਯੈਸ ਨੋ 92 ਦੀ, ਵਿੱਚੋਂ ਸਿਰਫ 200 ਰੁਪਈਆ ਛੋਟ ਹੋਊਗੀ। ਇਹ ਰੇਟ ਫਿਕਸ, ਜੇ ਕੋਈ ਘੱਟ ਵਾਲਾ ਭੈਣ ਭਰਾ ਹੁਣ ਨਾ ਲਾਵੇ। ਇਹ ਯੈਸ ਨੋ 92 ਦੀ, ਫੁੱਲ ਵੱਡੀ ਮੈਂਹ ਆ, ਫੁੱਲ ਪੂਰੇ ਕੱਦ ਵਜਨ ਦੀ ਮੈਂਹ ਆ। ਹੁਣ ਆਇਓ ਗਾਂ ਲੈ। ਆ ਜੇ ਗਊ। ਹਟ।
ਇਹ ਵੀ ਉਠਾ ਲਿਓ। ਇਹ ਵੀ ਸੰਧੂ ਸਾਹਿਬ ਦਿਨ ਲੈ ਜੇ 10, ਦਿਨ ਲੈ ਜੇ 8, 10, ਅਜੇ ਇਹਨੇ ਲੈ ਜਾਣੇ ਆ। ਇਹ ਅੱਜ ਹੀ ਆਪਣੇ ਕੋਲ ਅਜੇ ਤੁਰੀ ਆਈ ਜੇ। ਤੇ ਇਹ ਨਾ ਉਹ ਟੈਂਪੂ ਤੇ ਲਾਹੁਣ ਲੱਗਿਆ ਮਾੜਾ ਜਿਹਾ ਇਧਰਲਾ ਪੈਰ ਇਹਦਾ ਥੋੜਾ ਜਿਹਾ ਤੇ ਤਾਂਹ ਠਾਂ ਜਿਹਾ ਹੋ ਗਿਆ ਵਾ, ਤੇ ਉਹ ਮਾੜਾ ਜਿਹਾ ਕਰਦੀ ਆ। ਅਜੇ ਇਹਨੇ ਦਿਨ ਕੁ 8-10 ਲੈ ਜਾਣੇ ਆ। ਪਰ ਇਹ ਗਾਂ ਆਪਾਂ ਇੱਥੋਂ ਗਵਾਂਢੋਂ ਲਈ ਆਪਣੇ, ਇਹ ਗਾਂ ਦਾ ਆਪਾਂ ਨੂੰ ਪੂਰੀ ਤਸੱਲੀ ਵਾਲੀ ਗਾਂ ਏ। 16-17 ਕਿਲੋ ਦੂਜੇ ਸੂਏ ਦੁੱਧ ਭਰਾਉਂਦੀ ਰਹੀ, ਐਤਕੀਂ ਤੀਜਾ ਸੂਆ ਜੇ ਇਹ ਗਾਂ। ਲੈ ਆ ਵੀ ਜਵਾਨਾ, ਦੇ ਮਗਰ ਵੀ ਟਾਈਮ ਆਇਆ ਹੋ ਗਿਆ। ਸੰਧੂ ਸਾਹਿਬ ਲੈ ਆ ਮਗਰ ਹੀ। ਉਹ ਨਾ ਮਾੜਾ ਜਿਹਾ ਪੈਰ ਉਧਰਲਾ ਜਿਹੜਾ ਉਹ ਜਦੋਂ ਟੈਂਪੂ ਤੋਂ ਉਤਰੀ ਨਾ, ਨਾ ਕਦੀ ਚੜ੍ਹੇ ਚੁੜੇ ਨਹੀਂ, ਡੰਗਾਈ ਘਰ ਚੋਂ ਹੀ ਆ। ਮਾੜਾ ਜਿਹਾ ਥੱਲੇ ਕਦੇ ਰੱਖ ਗਈ। ਆ ਜਾ। ਆਂਦੇ ਆਉਂਦੇ ਕੀ ਆ ਮਗਰੋਂ ਨਾਲ। ਆ ਜਾ, ਆ ਜਾ। ਬਾਕੀ ਸੰਧੂ ਸਾਹਿਬ ਪੰਡਾ ਪਾ ਲੂ ਜਿੱਦਾਂ ਸੂਣ ਤੇ ਇਹਦੇ 10 ਦਿਨ ਰਹਿੰਦੇ ਆ। ਇਹ ਗਾਂ ਬਣਦੀ ਬੜੀ ਆ। ਇਹ ਸੰਧੂ ਸਾਹਿਬ ਇਹਦੀ ਡਿਟੇਲ ਗਾਂ ਦੀ। ਤੇ ਮੁੱਲ ਦੀ ਗੱਲ ਕਰੀਏ ਸੰਧੂ ਸਾਹਿਬ, ਮੁੱਲ ਇਹਦਾ 52,000 ਕਰਦੇ ਆ, ਯੈਸ ਨੋ, 50,000 ਦੀ ਗਾਂ ਦਿਆਂਗੇ। ਇਹਦੀ 17 ਲੀਟਰ ਦੀ ਫੁੱਲ ਗਰੰਟੀ ਹੋਊਗੀ। ਪਿੱਛੋਂ ਆਪਾਂ ਬੜੀ ਆਪਾਂ ਗਾਂ ਉਹ ਘਰੋਂ ਲੈਨੇ ਜਿਹਦੇ ਘਰੋਂ ਗਰੰਟੀ, ਮਤਲਬ ਗਾਂ ਆਪਾਂ ਬੜੀ ਘੱਟ ਲੈਨੇ, ਜਿਹੜੀ ਕੋਈ ਚੰਗੀ ਲੱਗੇ ਮਨ ਨੂੰ। 52 ਮੁੱਲ, ਦੋ ਛੱਡ ਕੇ 50 ਦੀ ਯੈਸ ਨੋ ਹੋਊਗੀ, ਉਹਦੇ ਚ 200 ਰੁਪਈਆ ਛੋਟ।